ਲੋਕਾਂ ਨੂੰ ਨਸ਼ਿਆਂ ਦੇ ਪ੍ਰਤੀ ਜਾਗਰੂਕ ਕਰਨ ਲਈ ਡੀਐਸਪੀ ਘਨੌਰ ਨੇ ਭੋਗਲਾਂ ਰੋਡ ਤੇ ਗੁਰਦੁਆਰਾ ਸਾਹਿਬ ਵਿੱਚ ਕੀਤੀ ਲੋਕਾਂ ਨਾਲ ਮੀਟਿੰਗ। ਇਸ ਮੌਕੇ ਤੇ ਐਸਐਚਓ ਖੇੜੀ ਗੰਡੀਆਂ ਦੇ ਨਾਲ ਇਲਾਕੇ ਦੇ ਮੋਹਤਬਰ ਬੰਦੇ ਵੀ ਰਹੇ ਮੌਜੂਦ।
ਪਾਸੇ ਨਾ ਲੈ ਕੇ ਜਾਓ। ਹਰ ਚੀਜ਼ ਦੀ ਵੀਡੀਓ ਬਣਾਉਣੀ, ਹਰ ਚੀਜ਼ ਕੋਈ ਨਹੀਂ ਬਣਾਉਣੀ ਹੁੰਦੀ। ਉਹਨਾਂ ਚੀਜ਼ਾਂ ਨਾਲ ਦਿਨੋਂ ਦਿਨ ਹਾਲਾਤ ਜਿਹੜੇ ਨੇ ਟਾਈਟ ਹੋਈ ਜਾਂਦੇ। ਜਦੋਂ ਟਾਈਟ ਹੋਈ ਜਾਂਦੇ ਨੇ, ਬਹੁਤ ਸਾਰੀਆਂ ਗੱਲਾਂ ਨੇ ਜਿਹੜੀਆਂ ਆਪਾਂ ਨੂੰ ਸਮਾਜਿਕ ਤੌਰ ਤੇ ਕਾਨੂੰਨ ਨਹੀਂ ਆਪਾਂ ਨੂੰ ਅਲਾਉ ਕਰਦਾ, ਪਰ ਆਪਾਂ ਨੂੰ ਸਮਾਜ 'ਚ ਰਹਿੰਦੇ ਆ, ਅਸੀਂ ਵੀ ਸਮਾਜ ਦਾ ਹਿੱਸਾ, ਤੁਸੀਂ ਵੀ ਸਮਾਜ ਦਾ ਹਿੱਸਾ। ਬਹੁਤ ਸਾਰੀਆਂ ਗੱਲਾਂ ਨੂੰ ਆਪਾਂ ਨੂੰ ਸਮਾਜਿਕ ਤੌਰ ਤੇ ਕਰਨੀਆਂ ਪੈਂਦੀਆਂ, ਠੀਕ ਹੈ ਨਾ? ਕਿਉਂਕਿ ਕਾਨੂੰਨ ਉਹਨਾਂ ਗੱਲਾਂ ਦੀ ਇਜਾਜ਼ਤ ਹੀ ਨਹੀਂ ਦਿੰਦਾ ਸਾਨੂੰ, ਫਿਰ ਵੀ ਆਪਾਂ ਕਰਨੀਆਂ ਹੁੰਦੀਆਂ ਨੇ ਕਿਉਂਕਿ ਆਪਾਂ ਸਮਾਜ 'ਚ ਹਾਂ।
ਸਰ ਜੀ, ਥੋੜ੍ਹੇ ਜਿਹੇ ਖੜ੍ਹ ਜਾਓ ਮਾੜਾ ਜਿਹਾ, ਵਧੀਆ ਬਣ ਜੂਗੀ ਖੜ੍ਹ ਕੇ।
ਮੈਂ ਕਰਾਂ।
ਇਲਾਕੇ ਦੇ ਲੋਕਾਂ ਦੇ ਆ ਰਹੀਆਂ ਮੁਸ਼ਕਲਾਂ ਬਾਰੇ ਪੁਲਿਸ ਅਫਸਰਾਂ ਨੂੰ ਜਾਣੂ ਕਰਾਇਆ।
ਰਾਈਟ, ਗੁੱਡ, ਸ਼ਾਬਾਸ਼। ਜਿਹੜੀ ਇਹ ਜੀ ਗੱਲ ਹੈ, ਅੱਛੀ ਗੱਲ ਇਹਨੇ ਸਭ ਦੇ ਸਾਹਮਣੇ ਕੀਤੀ ਆ, ਤਾਂ ਤੁਸੀਂ ਮੋਬਾਈਲ ਸਾਡਾ ਤੁਹਾਡੇ ਕੋਲ ਹੈ, ਫੋਨ ਤੇ ਵੀ ਸਾਨੂੰ ਤੁਸੀਂ ਘਰੇ ਬੈਠੇ ਵੀ ਇਹ ਗੱਲ ਦੱਸ ਸਕਦੇ ਹੋ। ਅਸੀਂ ਕਹਿੰਦੇ ਕਿਸੇ ਦਾ ਨਾਮ
ਇਸ ਮੌਕੇ ਤੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਡੀਐਸਪੀ ਘਨੌਰ ਨੇ ਦੱਸਿਆ।
ਜੀ, ਅੱਜ ਅਸੀਂ ਪਿੰਡ ਭੋਗਲਾ ਵਿਖੇ ਤੇ ਪੰਜਾਬ ਇਨਕਲੇਵ ਇੱਥੇ ਜਿਹੜੀ ਕਲੋਨੀ ਹੈ ਤੇ ਆਲਾ ਦੁਆਲਾ ਜਿਹੜਾ ਏਰੀਆ, ਉਹਨਾਂ ਦੇ ਲੋਕਾਂ ਨੂੰ ਬੇਨਤੀ ਕਰਕੇ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਇਹਨਾਂ ਨਾਲ ਪਬਲਿਕ ਮੀਟਿੰਗ ਕਰਨ ਲਈ ਆਏ ਹੋਏ ਹਾਂ। ਇਹ ਜਿਹੜੀ ਮੀਟਿੰਗਾਂ ਨੇ, ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਸ਼੍ਰੀ ਵਰੁਣ ਕੁਮਾਰ ਸ਼ਰਮਾ ਆਈਪੀਐਸ ਅਤੇ ਉੱਚ ਅਫਸਰਾਂ ਦੇ ਦਿਸ਼ਾ ਨਿਰਦੇਸ਼ ਤੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਲੋਕਾਂ ਵਿੱਚ ਜੋ ਨਸ਼ੇ ਨੂੰ ਲੈ ਕੇ ਨਮੋਸ਼ੀ ਹੈ, ਨਸ਼ੇ ਦੇ ਖਿਲਾਫ ਲੋਕਾਂ ਨੂੰ ਜਾਗਰੂਕ ਕਰਨ ਲਈ, ਨਸ਼ੇ ਦੇ ਮਾੜੇ ਪ੍ਰਭਾਵਾਂ ਤੋਂ ਲੋਕਾਂ ਨੂੰ ਜਾਣੂ ਕਰਾ ਕੇ ਨਸ਼ਿਆਂ ਦਾ ਜਿਹੜਾ ਵਪਾਰ ਕਰਨ ਵਾਲੇ ਸੁਦਾਗਰਾਂ ਦੇ ਖਿਲਾਫ ਕਾਰਵਾਈ ਕਰਨ ਲਈ ਲੋਕਾਂ ਦਾ ਸਹਿਯੋਗ ਮੰਗਣ ਲਈ ਤੇ ਨੌਜਵਾਨ ਪੀੜ੍ਹੀ ਨੂੰ ਅੱਛੇ ਪਾਸੇ ਪ੍ਰੇਰਨ ਲਈ ਜਿਹੜਾ ਹੈ ਅਸੀਂ ਅਜੇ ਪਬਲਿਕ ਮੀਟਿੰਗ ਕੀਤੀ ਹੈ, ਜਿਹਦੇ ਵਿੱਚ ਲੋਕਾਂ ਨੇ ਵੱਧ ਚੜ੍ਹ ਕੇ ਜਿਹੜਾ ਹੈ ਭਾਗ ਲਿਆ ਹੈ। ਇਸ ਮੀਟਿੰਗ ਵਿੱਚ ਮੇਰੇ ਨਾਲ ਐਸਐਚਓ ਥਾਣਾ ਖੇੜੀ ਗੰਡੀਆਂ ਸ੍ਰੀ ਸਾਹਿਬ ਸਿੰਘ ਜੀ ਵੀ ਆਏ ਨੇ, ਜਿਨ੍ਹਾਂ ਨੇ ਇਹ ਮੀਟਿੰਗ ਦਾ ਪ੍ਰਬੰਧ ਕੀਤਾ ਤੇ ਇਹਨਾਂ ਦੇ ਸਾਰੇ ਸਟਾਫ ਨੇ। ਲੋਕਾਂ ਨੇ ਇਸ ਮੀਟਿੰਗ ਵਿੱਚ ਖੁੱਲ੍ਹ ਕੇ ਆਪਣੇ ਵਿਚਾਰ ਰੱਖੇ ਨੇ। ਮੈਂ ਇੱਥੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ, ਜਿੰਨੀਆਂ ਵੀ ਕੁਰੀਤੀਆਂ ਬਾਰੇ ਉਹਨਾਂ ਨੇ ਮੇਰੇ ਧਿਆਨ ਵਿੱਚ ਇੱਥੇ ਲਿਆਂਦਾ ਹੈ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਹੈ, ਕੋਈ ਮੋਬਾਈਲ ਫੋਨ ਵਾਲਾ ਹੈ, ਕੋਈ ਗਲਤ ਕੰਮ ਕਰਨ ਵਾਲੇ ਨੇ ਜੋ ਸਮਾਜ ਦੇ ਵਿੱਚ ਮਾੜਾ ਅਸਰ ਪੈਂਦਾ ਬੱਚਿਆਂ ਤੇ, ਜਾਂ ਕੋਈ ਨਸ਼ਾ ਵੇਚਣ ਵਾਲੇ ਨੇ, ਜਾਂ ਕੋਈ ਚੋਰੀ ਉਚੱਕਾ ਕਰਨ ਵਾਲੇ ਨੇ, ਉਹਨਾਂ ਦੇ ਖਿਲਾਫ ਸਖਤੀ ਨਾਲ ਐਕਸ਼ਨ ਕਾਨੂੰਨ ਦੇ ਅਨੁਸਾਰ ਲਿਆ ਜਾਏਗਾ। ਤੇ ਜਿਹੜਾ ਹੈ ਨਸ਼ਾ ਵੇਚਣ ਵਾਲਿਆਂ ਨੂੰ ਕਿਸੇ ਵੀ ਕੀਮਤ ਤੇ ਇੱਥੇ ਪਿੰਡਾਂ ਵਿੱਚ ਲੋਕਾਂ ਦੀ ਜ਼ਿੰਦਗੀ ਬਰਬਾਦ ਕਰਨ ਲਈ ਅਧਿਕਾਰ ਨਹੀਂ ਦੇਵਾਂਗੇ ਤੇ ਉਹਨਾਂ ਦੇ ਖਿਲਾਫ ਨਸ਼ਿਆਂ ਦਾ ਵਪਾਰ ਕਰਨ ਦੇ ਮਾਮਲੇ 'ਚ ਵੱਧ ਤੋਂ ਵੱਧ ਸਖਤ ਕਾਨੂੰਨੀ ਕਾਰਵਾਈ ਕਰਕੇ ਐਕਸ਼ਨ ਲਵਾਂਗੇ ਤੇ ਤਾਂ ਕਿ ਲੋਕ ਜੋ ਹੈ ਸਮਾਜ ਦੇ ਵਿੱਚ ਅਮਨ ਅਮਾਨ ਨਾਲ ਜਿਹੜਾ ਹੈ ਆਪਣੀ ਜ਼ਿੰਦਗੀ ਜਿਉ ਸਕਣ।
ਸਰ ਜੀ, ਇਹ ਪਿੰਡ ਵਾਸੀਆਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਪਿੰਡ ਵਾਸੀਆਂ ਨੂੰ ਇਹ ਬੇਨਤੀ ਕਰਨੀ ਚਾਹੁੰਦੇ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਕਿ ਜਿੰਨੀਆਂ ਵੀ ਅਸੀਂ ਇੱਥੇ ਗੱਲਾਂ ਕੀਤੀਆਂ ਨੇ, ਉਹਦੇ ਬਾਰੇ ਸਾਨੂੰ ਸਹੀ ਸੂਚਨਾ ਦਿਓ, ਲਾਗਤਬਾਜ਼ੀ ਨਾਲ ਸੂਚਨਾ ਨਾ ਦਿਓ। ਤੁਹਾਡੀ ਜਿਹੜੀ ਹੈ ਹਰ ਸਹੀ ਸੂਚਨਾ ਤੇ ਅਸੀਂ ਤੁਰੰਤ ਕਾਨੂੰਨੀ ਐਕਸ਼ਨ ਕਰਾਂਗੇ। ਤੇ ਨਸ਼ੇ ਦੇ ਜਿਹੜੇ ਵਪਾਰੀ ਨੇ, ਚਾਹੇ ਉਹ ਕੋਈ ਮੈਡੀਕਲ ਸਟੋਰ ਵਾਲਾ, ਚਾਹੇ ਕੋਈ ਆਰਐਮਪੀ ਡਾਕਟਰਾਂ ਦੀ ਉਹਦੇ ਵਿੱਚ ਆੜ ਦੇ ਵਿੱਚ ਵਪਾਰ ਕਰੇ, ਚਾਹੇ ਕੋਈ ਹੋਰ ਵੀ ਵਿਅਕਤੀ ਹੈ, ਉਹਨਾਂ ਨੂੰ ਮੈਂ ਸਖਤ ਵਾਰਨਿੰਗ ਦੇਣਾ ਚਾਹੁੰਦਾ ਕਿ ਉਹ ਆਪਣੀਆਂ ਇਸ ਮਾੜੀਆਂ ਹਰਕਤਾਂ ਤੋਂ ਬਾਜ਼ ਆ ਜਾਣ ਤੇ ਜਿਹੜਾ ਏਰੀਆ ਛੱਡ ਜਾਣ, ਨਹੀਂ ਤਾਂ ਉਹਨਾਂ ਨੂੰ ਜਲਦੀ ਜਿਹੜਾ ਹੈ ਜੇਲ੍ਹ ਦੇ ਪਿੱਛੇ, ਸਲਾਖਾਂ ਦੇ ਪਿੱਛੇ ਸੁੱਟਿਆ ਜਾਏਗਾ ਤੇ ਉਹਨਾਂ ਦੀ ਸਖਤੀ ਨਾਲ ਐਕਸ਼ਨ ਕੀਤਾ ਜਾਏਗਾ। ਲੋਕਾਂ ਨੂੰ ਮੇਰੀ ਅਪੀਲ ਇਹੀ ਹੈ ਕਿ ਉਹ ਸਾਨੂੰ ਇਤਲਾਹ ਜ਼ਰੂਰ ਦੇਣ, ਕਿਸੇ ਦਾ ਨਾਂ ਜਿਹੜਾ ਹੈ ਅਸੀਂ ਉਜਾਗਰ ਨਹੀਂ ਕਰਾਂਗੇ, ਹਰ ਇੱਕ ਬੰਦੇ ਦਾ ਨਾਂ ਗੁਪਤ ਰੱਖਿਆ ਜਾਏਗਾ। ਨਾਲ ਹੀ ਜੋ ਹੈ ਉਹਨਾਂ ਨੂੰ 15 ਅਗਸਤ ਤੇ ਜਿਹੜਾ ਕੋਈ ਅੱਛਾ ਕੰਮ ਇਸ ਫਰੰਟ ਤੇ ਸਾਡੇ ਨਾਲ ਕਰੇਗਾ ਸਿੱਧੇ ਜਾਂ ਅਸਿੱਧੇ ਤੌਰ ਤੇ, ਉਹਨੂੰ ਅਸੀਂ 15 ਅਗਸਤ ਤੇ ਸਨਮਾਨਿਤ ਵੀ ਕਰਵਾਵਾਂਗੇ।
ਸਰ ਜੀ।
ਜੀ, ਸਭ ਤੋਂ ਪਹਿਲਾਂ ਤੇ ਆਈ ਹੋਈ ਸੰਗਤ ਦਾ ਤੇ ਡੀਐਸਪੀ ਸਾਹਿਬ ਜਿਹੜੇ ਅਫਸਰ ਨਾਲ ਆਏ, ਉਹਨਾਂ ਦਾ ਬਹੁਤ ਧੰਨਵਾਦ ਕਿ ਅਸੀਂ ਆਪਣੀ ਜ਼ਿੰਦਗੀ 'ਚ ਇਸ ਤਰ੍ਹਾਂ ਕਦੀ ਨਹੀਂ ਦੇਖਿਆ ਕਿ ਇਸ ਤਰ੍ਹਾਂ ਮੀਟਿੰਗ ਹੋਈ ਹੋਏ, ਖੁੱਲ੍ਹ ਕੇ ਗੱਲਾਂ ਹੋਈਆਂ ਹੋਣ। ਸੋ ਸਾਨੂੰ ਪੂਰਾ ਵਿਸ਼ਵਾਸ ਹੈ, ਸਾਨੂੰ ਪੂਰੀ ਆਸ ਹੈ ਕਿ ਜੋ ਕਹਿ ਕੇ ਗਏ ਹਨ ਉਸ ਤੇ ਉਹ ਖਰਾ ਉਤਰਨਗੇ ਤੇ ਸਾਡਾ ਵੀ ਫਰਜ਼ ਬਣਦਾ ਹੈ ਕਿ ਜੋ ਉਹ ਸਾਨੂੰ ਡਿਊਟੀ ਦੇ ਕੇ ਗਏ ਹਨ ਇਨਫੋਰਮੇਸ਼ਨ ਦੇਣ ਦੀ ਔਰ ਦੇਖਭਾਲ ਕਰਨ ਦੀ, ਅਸੀਂ ਉਹਦੇ ਤੇ ਪਹਿਰਾ ਦਈਏ। ਵਾਹਿਗੁਰੂ ਜੀ ਕਾ ਖਾਲਸਾ।